ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਲੈ ਕੇ ਜੁੜਿਆ ਫਿਰ ਤੋਂ। ਅੱਜ ਨਵੇਂ ਇੱਕ ਹਫ਼ਤੇ ਦੀ ਸ਼ੁਰੂਆਤ ਕਰ ਰਹੇ ਹਾਂ। ਇੱਕ ਸਕੂਲ ਦੇ ਟੀਚਰ ਦੀ ਕਹਾਣੀ ਆ। ਕਹਾਣੀ ਇੱਕ ਬਿਲਕੁਲ ਸਾਦੀ ਜਿਹੀ ਆ ਤੇ ਛੋਟੀ ਜਿਹੀ ਆ, ਪਰ ਤੁਹਾਨੂੰ ਜ਼ਰੂਰ ਇਹ ਹੌਸਲਾ ਦੇਊਗੀ। ਸਕੂਲ ਦਾ ਟੀਚਰ ਇੱਕ ਦਿਨ ਕਲਾਸ 'ਚ ਐਂਟਰ ਹੁੰਦਾ ਤੇ ਬਾਹਰ ਬਹੁਤ ਵਧੀਆ ਮੌਸਮ ਹੁੰਦਾ, ਮੀਂਹ ਪੈ ਰਿਹਾ ਹੁੰਦਾ। ਚਲੋ ਜੀ, ਉਹ ਮੀਂਹ ਪੈਂਦਾ ਦੇਖ ਕੇ ਨਾ ਉਸ ਦਿਨ ਉਸ ਟੀਚਰ ਦਾ ਮਨ ਕਰਦਾ ਵੀ ਅੱਜ ਬੱਚਿਆਂ ਨੂੰ ਪੜ੍ਹਾਇਆ ਨਾ ਜਾਵੇ, ਵੈਸੇ ਹੀ ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਇੰਜੋਏ ਕਰਦੇ ਹਾਂ, ਥੋੜ੍ਹੀਆਂ ਹੋਰ ਗੱਲਾਂ ਬਾਤਾਂ ਕਰਦੇ ਹਾਂ। ਉਹ ਬੱਚਿਆਂ ਦੀ ਸੋਚ ਪਰਖਣ ਦਾ ਫੈਸਲਾ ਕਰਦਾ ਵੀ ਕਿਹੜਾ ਬੱਚਾ ਕੀ ਸੋਚਦਾ। ਉਹ 100 ਦਾ ਨਾ ਨੋਟ ਕੱਢਦਾ ਟੀਚਰ ਆਪਣੀ ਜੇਬ ਚੋਂ, ਬੱਚਿਆਂ ਨੂੰ ਦਿਖਾਉਂਦਾ, ਸਾਰਿਆਂ ਨੂੰ ਪੁੱਛਦਾ ਵੀ ਭਾਈ ਜੇ ਤੁਹਾਡੇ ਕੋਲ ਇਹ 100 ਦਾ ਨੋਟ ਹੋਵੇ ਤੁਸੀਂ ਕੀ ਲੈਣਾ ਚਾਹੋਗੇ? ਹੁਣ ਬੱਚੇ ਨੇ, ਬੱਚੇ ਆਪਣੀ ਆਪਣੀ ਚੁਆਇਸ ਦੱਸਦੇ ਨੇ। ਕੋਈ ਕਹਿੰਦਾ ਜੀ ਮੈਂ ਚਾਕਲੇਟ ਲਊਂਗਾ, ਕੋਈ ਕਹਿੰਦਾ ਮੈਂ ਟੌਫੀਆਂ ਲਊਂਗਾ, ਕੋਈ ਕਹਿੰਦਾ ਮੈਂ ਖਿਡੌਣੇ ਲਊਂਗਾ। ਅਤੇ ਮਤਲਬ ਹਰ ਬੱਚਾ ਆਪਣੀ ਆਪਣੀ ਚੁਆਇਸ ਆ ਜਿਹੜੀ ਬਚਪਨ ਵਾਲੀ ਉਹ ਦੱਸਦਾ। ਇੱਕੋ ਬੱਚਾ ਸੀਗਾ ਜਿਹੜਾ ਚੁੱਪ ਕਰਕੇ ਬੈਠਾ ਰਿਹਾ, ਕੁਝ ਨਹੀਂ ਬੋਲਿਆ ਉਹ ਵੀ ਉਹਨੇ ਕੀ ਲੈਣਾ ਕੀ ਨਹੀਂ। ਟੀਚਰ ਦੀ ਨਿਗਾਹ ਉਹਦੇ 'ਤੇ ਜਾਂਦੀ ਆ, ਉਹਨੂੰ ਖੜ੍ਹਾ ਕਰਦਾ ਟੀਚਰ ਵੀ ਤੂੰ ਕਿਉਂ ਨਹੀਂ ਬੋਲਿਆ, ਤੈਨੂੰ ਕੁਛ ਨਹੀਂ ਚਾਹੀਦਾ ਵੀ ਜੇ 100 ਰੁਪਇਆ ਮੈਂ ਤੈਨੂੰ ਦੇ ਦੇਵਾਂ? ਉਹ ਕਹਿੰਦਾ ਜੀ ਮੈਨੂੰ ਜੇ 100 ਰੁਪਇਆ ਤੁਸੀਂ ਇਹ ਦੇ ਤਾ ਨਾ ਤਾਂ ਮੈਂ ਆਪਣੀ ਮਾਂ ਦੀ ਐਨਕ ਲੈਣੀ ਆ। ਉਹ ਟੀਚਰ ਉਹਦੇ ਵੱਲ ਹੈਰਾਨ ਹੋ ਕੇ ਦੇਖਦਾ, ਉਹ ਕਹਿੰਦਾ ਵੀ ਤੇਰੀ ਮਾਂ ਦੀ ਐਨਕ ਲੈਣ ਵਾਸਤੇ ਤੇਰਾ ਪਿਓ ਹੋਊਗਾ, ਤੂੰ ਇੰਨੀ ਛੋਟੀ ਉਮਰ 'ਚ ਇੰਨੀ ਵੱਡੀ ਜ਼ਿੰਮੇਵਾਰੀ ਕਿਉਂ ਚੱਕੀ ਫਿਰਦਾ? ਤਾਂ ਬੱਚਾ ਕਹਿੰਦਾ ਮੇਰਾ ਪਿਓ ਹੈ ਨਹੀਂ ਗਾ ਜੀ। ਤਾਂ ਟੀਚਰ ਹੋਰ ਵੀ ਜ਼ਿਆਦਾ ਉਹਦੇ ਨਾਲ ਪਿਆਰ ਜਤਾਉਂਦਾ ਵਾ ਅਤੇ ਉਹਨੂੰ ਕੋਲ ਬੁਲਾਉਂਦਾ ਵਾ ਅਤੇ ਇੱਕ ਗੱਲ ਕਹਿੰਦਾ ਵੀ ਆਹ 100 ਰੁਪਈਆ ਤੂੰ ਸੱਚੀ ਆਪਣੀ ਮਾਂ ਦੇ ਲਈ, ਮਾਂ ਦੀ ਐਨਕ ਲਈ ਲੈਣਾ ਚਾਹੁੰਦਾ ਵਾ? ਉਹ ਕਹਿੰਦਾ ਹਾਂਜੀ, ਮੇਰੀ ਮਾਂ ਸਿਲਾਈ ਕਢਾਈ ਦਾ ਕੰਮ ਕਰਦੀ ਆ, ਇਕੱਲੀ ਕਮਾਉਂਦੀ ਆ, ਕਦੇ ਉਹ ਘਰ ਘਰ ਜਾ ਕੇ ਝਾੜੂ ਪੋਚਾ ਕਰਦੀ ਆ ਅਤੇ ਮੈਨੂੰ ਪੜ੍ਹਾ ਰਹੀ ਆ, ਪਰ ਉਹਨੂੰ ਐਨਕ ਤੋਂ ਬਿਨਾਂ ਬਹੁਤ ਔਖਾ ਹੁੰਦਾ ਵਾ ਅਤੇ ਮੈਂ ਚਾਹੁੰਦਾ ਉਹਨੂੰ ਐਨਕ ਲੈ ਦੇਵਾਂ। ਟੀਚਰ ਬਿਨਾਂ ਕੁਝ ਸੋਚੇ ਸਮਝੇ ਉਹਨੂੰ 100 ਰੁਪਇਆ ਫੜਾ ਦਿੰਦਾ, ਕਹਿੰਦਾ ਵੀ ਜੇ 100 ਰੁਪਏ 'ਚ ਤੇਰੀ ਐਨਕ ਆ ਜੂਗੀ ਮਾਂ ਦੀ ਤਾਂ ਉਹ ਲੈ ਕੇ ਜਾਈਂ ਅੱਜ ਘਰੇ। ਪਰ ਟੀਚਰ ਇੱਕ ਗੱਲ ਨਾਲ ਕਹਿੰਦਾ ਵੀ ਇਹ 100 ਰੁਪਈਆ ਮੈਂ ਤੈਨੂੰ ਉਧਾਰ ਦੇ ਰਿਹਾ, ਪੱਕਾ ਰੱਖਣ ਵਾਸਤੇ ਨਹੀਂ ਦੇ ਰਿਹਾ। ਇਹ ਪੈਸੇ ਤੂੰ ਮੈਨੂੰ ਜਦੋਂ ਤੂੰ ਪੜ੍ਹ ਲਿਖ ਕੇ ਕੁਝ ਬਣ ਗਿਆ, ਜਦੋਂ ਤੂੰ ਕਮਾਉਣ ਜੋਗਾ ਹੋ ਗਿਆ, ਉਦੋਂ ਮੈਨੂੰ ਮੋੜ ਕੇ ਜਾਏਗਾ। ਬੱਚਾ ਕਹਿੰਦਾ ਮੈਨੂੰ ਮਨਜ਼ੂਰ ਆ ਜੀ, ਮੈਂ ਇਹ 100 ਰੁਪਈਆ ਤੁਹਾਨੂੰ ਜ਼ਰੂਰ ਵਾਪਸ ਕਰਨ ਕਦੇ ਨਾ ਕਦੇ ਆਊਂਗਾ। ਸੋ ਉਸ ਦਿਨ ਤਾਂ ਉਹ 100 ਰੁਪਈਆ ਲੈ ਜਾਂਦਾ, ਆਪਣੀ ਮਾਂ ਦੀ ਐਨਕ ਵੀ ਲੈ ਜਾਂਦਾ। ਉਹ ਗੱਲ ਨੂੰ 20 ਸਾਲ ਬੀਤ ਜਾਂਦੇ ਆ ਜੀ। 20 ਸਾਲਾਂ ਬਾਅਦ ਉਹੀ ਮੌਸਮ ਬਣਿਆ ਹੁੰਦਾ, ਮੀਂਹ ਪੈ ਰਿਹਾ ਹੁੰਦਾ ਅਤੇ ਸਕੂਲ ਦੇ ਵਿੱਚ ਇੱਕ ਲਾਲ ਬੱਤੀ ਵਾਲੀ ਗੱਡੀ ਐਂਟਰ ਹੁੰਦੀ ਆ। ਸਾਰਾ ਸਕੂਲ ਇੱਕ ਤਰ੍ਹਾਂ ਦੇ ਨਾਲ ਤਿਆਰ ਹੋ ਜਾਂਦਾ ਕਿ ਸ਼ਾਇਦ ਅੱਜ ਸਕੂਲ ਦੀ ਚੈਕਿੰਗ ਦੇ ਲਈ ਕੋਈ ਅਫਸਰ ਆਇਆ। ਉਹ ਅਫਸਰ ਸੀਗਾ ਜਿਹੜਾ, ਉਹ ਗੱਡੀ 'ਚੋਂ ਉਤਰਦਾ, ਕਲਾਸ ਵੱਲ ਜਾਂਦਾ। ਕਲਾਸ 'ਚ ਜਾ ਕੇ ਉਹ ਜਿਹੜਾ ਟੀਚਰ ਬਜ਼ੁਰਗ ਹੋ ਚੁੱਕਿਆ ਇਸ ਸਮੇਂ, ਉਹਦਾ ਨਾਮ ਪੁੱਛਦਾ ਵੀ ਉਹ ਕਿੱਥੇ ਮਿਲਣਗੇ।
ਤਾਂ ਇੱਕ ਟੀਚਰ ਉਹਨੂੰ ਕਮਰਾ ਦੱਸ ਦਿੰਦਾ ਵੀ ਉਹ ਆ ਫਲਾਣੇ ਕਮਰੇ ਦੇ ਵਿੱਚ ਬੈਠੇ, ਤੈਨੂੰ ਮਿਲ ਜਾਣਗੇ। ਉਹ ਅਫਸਰ ਸਿੱਧਾ ਉਸ ਕਮਰੇ ਦੇ ਵਿੱਚ ਪਹੁੰਚਦਾ, ਦਰਵਾਜ਼ਾ ਖੋਲ੍ਹਦਾ, ਦੇਖਦਾ ਕਿ ਉਹ ਕਾਫੀ ਬਜ਼ੁਰਗ ਹੋ ਚੁੱਕੇ ਸੀ ਤੇ ਸਾਹਮਣੇ ਬੈਠੇ ਸੀ। ਉਹਨੂੰ ਦੇਖ ਕੇ ਬਜ਼ੁਰਗ ਟੀਚਰ ਖੜ੍ਹੇ ਹੁੰਦੇ ਨੇ ਕਿ ਇਹ ਕਲੈਕਟਰ ਆ, ਕੋਈ ਅਫਸਰ ਆ, ਮੇਰੇ ਆਫਿਸ 'ਚ ਪਤਾ ਨਹੀਂ ਕਿਉਂ ਆਇਆ। ਉਹ ਉਹਨਾਂ ਨੂੰ ਇਸ਼ਾਰਾ ਕਰਦਾ ਕਿ ਬੈਠ ਜਾਓ ਤੇ ਦੱਸਦਾ ਵਾ ਕਿ ਅੱਜ ਤੋਂ 20 ਸਾਲ ਪਹਿਲਾਂ ਦਾ ਦਿਨ ਤੁਹਾਨੂੰ ਯਾਦ ਆ, ਇੱਦਾਂ ਹੀ ਮੀਂਹ ਪੈ ਰਿਹਾ ਸੀ ਤੇ ਤੁਸੀਂ ਮੈਨੂੰ 100 ਰੁਪਈਆ ਦਿੱਤਾ ਸੀ ਮੇਰੀ ਮਾਂ ਦੀ ਐਨਕ ਦੇ ਲਈ, ਮੈਂ ਤੁਹਾਨੂੰ ਆਹ 100 ਰੁਪਇਆ ਮੋੜਨ ਆਇਆ। ਉਹ ਅਫਸਰ ਉਹਨੂੰ ਪਛਾਣ ਲੈਂਦਾ ਤੇ ਇੰਨਾ ਖੁਸ਼ ਹੁੰਦਾ, ਇੰਨਾ ਮਾਣ ਮਹਿਸੂਸ ਕਰਦਾ ਉਹਦੇ ਤੇ, ਉਹਨੂੰ ਘੁੱਟ ਕੇ ਜੱਫੀ ਪਾਉਂਦਾ ਤੇ ਉਹ ਅਫਸਰ ਵੀ ਉਹਨੂੰ ਟੀਚਰ ਦੇ ਪੈਰੀਂ ਹੱਥ ਲਾਉਂਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਮੈਂ ਕਦੇ ਭੁੱਲਿਆ ਨਹੀਂ ਸੀ ਤੁਹਾਡਾ ਉਹ 100 ਰੁਪਈਆ ਦਿੱਤਾ ਆ, ਮੈਂ ਤੁਹਾਨੂੰ ਅੱਜ ਜਿਉਂ ਦਾ ਤਿਉਂ ਮੋੜਨ ਆਇਆ ਵਾਂ। ਸੋ ਦੋਸਤੋ ਦੇਖੋ, ਕਹਾਣੀ ਤਾਂ ਬਿਲਕੁਲ ਸਾਦੀ ਸੀ, ਕੋਈ ਭਾਵੇਂ ਇਹਦੇ 'ਚ ਕਲਾਈਮੈਕਸ ਸਸਪੈਂਸ ਇਹੋ ਜਿਹਾ ਕੁਝ ਨਹੀਂ ਸੀ, ਪਰ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਅਸੀਂ ਆਪਣੇ ਹਾਲਾਤਾਂ ਨੂੰ ਬਦਲ ਸਕਦੇ ਹਾਂ। ਆਪਣੇ ਵਿੱਚ ਜਜ਼ਬਾ ਹੋਵੇ, ਆਪਾਂ ਮਿਹਨਤ ਕਰਨ ਵਾਲੇ ਹੋਈਏ, ਘਰ ਦੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਆਪਾਂ ਕੁਝ ਵੀ ਪੋਸੀਬਲ ਕਰ ਸਕਦੇ ਹਾਂ। ਤੇ ਇੱਕ ਗੱਲ ਹੋਰ ਜਿਹੜੀ ਸਿੱਖਣ ਨੂੰ ਮਿਲਦੀ ਆ ਕਿ ਕਦੇ ਕਦੇ ਵੀ ਜਿਹੜਾ ਕੋਈ ਤੁਹਾਡੀ ਮਦਦ ਕਰਨ ਦੇ ਲਈ ਇਨਸਾਨ ਮੂਹਰੇ ਆਉਂਦਾ ਵਾ ਕਿਸੇ ਵੀ ਤਰੀਕੇ ਦੇ ਨਾਲ, ਉਹਦਾ ਅਹਿਸਾਨ ਕਦੇ ਭੁੱਲਿਓ ਨਾ। ਉਹਦਾ ਅਹਿਸਾਨ ਚੁਕਾਉਣ ਦੇ ਲਈ ਭਾਵੇਂ ਕਿੰਨੇ ਸਾਲਾਂ ਬਾਅਦ ਵੀ ਤੁਹਾਨੂੰ ਜਾਣਾ ਪਵੇ, ਜ਼ਰੂਰ ਜਾਇਓ। ਸੋ ਬਹੁਤ ਬਹੁਤ ਧੰਨਵਾਦ ਜੀ, ਉਮੀਦ ਕਰਦਾ ਚੰਗੀ ਲੱਗੀ ਹੋਊਗੀ ਕਹਾਣੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ ਮਿਲਦਾ।